ਹੁਣ ਕੀ ਖਾਈ ਜਾਂਦੀ ਆ?
ਬੰਬੇ ਦਾ ਹਲਵਾ।
ਵਾਹ।
ਆਹ ਦੇਖੋ, ਬੰਬੇ ਦਾ ਹਲਵਾ। ਖੜ ਜਾ, ਇਹਨੂੰ ਮੈਂ ਖੋਲ ਲਾਂ ਹੁਣ, ਫਿਰ ਦਿਖਾਉਣੀ ਆ। ਆਹ ਹੈ ਜੀ ਬੰਬੇ ਦਾ ਹਲਵਾ।
ਅੱਛਾ।
ਆਹ ਨਾ ਜਦੋਂ ਹਲਵਾ ਦੇਖ ਲੈਂਦੀ ਆ ਨਾ, ਮੇਰੇ ਇੱਕ ਗੱਲ ਯਾਦ ਆ ਜਾਂਦੀ ਹੈ। ਮੈਂ ਤੁਹਾਨੂੰ ਵੀ ਦੱਸਦੀ ਆ ਵੀ ਅਸੀਂ ਜਦੋਂ ਮੈਂ ਪੜ੍ਹਦੀ ਹੁੰਦੀ ਸੀਗੀ ਤੇ ਆਪਣੇ ਕੋਈ ਆਇਆ, ਆਪਣੀ ਰਿਸ਼ਤੇਦਾਰੀ ਚੋਂ ਸੀਗਾ ਉਹ, ਆਪਣੇ ਮਤਲਬ ਜਾਣਕਾਰੀ ਚੋਂ, ਤੇ ਉਹ ਗਾਂਹ ਮਤਲਬ ਉਹਨਾਂ ਦੇ ਭੈਣ ਦਾ ਕੋਈ ਸੀ, ਉਹਦਾ ਭਾਣਜਾ ਸੀਗਾ ਅੰਕਲ ਦਾ, ਤੇ ਉਹ ਇਹੋ ਜਿਹੀਆਂ ਟੌਫੀਆਂ ਲੈ ਕੇ ਆਇਆ।
ਕੀ?
ਉਹਨਾਂ ਟਾਈਮਾਂ 'ਚ ਉਹ ਕੈਨੇਡਾ ਰਹਿੰਦਾ ਹੁੰਦਾ ਸੀਗਾ, ਸੰਨ 80 81 ਦੀ ਗੱਲ ਹੈ ਇਹ। ਤੇ ਉਹ ਮੈਨੂੰ ਵੀ ਦੇ ਕੇ ਗਿਆ ਤਿੰਨ ਚਾਰ ਟੌਫੀਆਂ। ਤੇ ਮੈਂ ਵੀ ਉੱਥੇ ਖੜੀ, ਮੈਨੂੰ ਹੁਣ ਪਤਾ ਨਹੀਂ ਸੀਗਾ। ਤੇ ਆਹ ਮੈਂ ਆਖਿਆ ਕਰਾਂ ਵੀ ਬੜੀ ਵਧੀਆ ਚੀਜ਼ ਲੈ ਕੇ ਵੀ ਇਹ ਕੈਨੇਡਾ ਰਹਿੰਦਾ ਤੇ ਵੀ ਉੱਥੋਂ ਆਈ ਆਈਟਮ ਇਹ। ਤੇ ਬਾਅਦ ਚ ਤੁਹਾਡੇ ਨਾਲ ਜਦੋਂ ਰਿਸ਼ਤਾ ਹੋਇਆ ਮੇਰਾ, ਹਨਾ, ਤੇ ਫਿਰ ਉਦੋਂ ਬਾਅਦ ਚ ਜਦੋਂ ਉਹਨੂੰ ਪਤਾ ਲੱਗਿਆ, ਉਹ ਕਹਿੰਦਾ ਜੀ ਮੈਂ ਤਾਂ ਉਸ ਦਿਨ ਗਿਆ ਸੀ, ਕਹਿੰਦਾ ਮੈਂ ਤਾਂ ਰਿਸ਼ਤੇ ਦਾ ਮਾਰਾ ਗਿਆ ਸੀ, ਕਿਉਂਕਿ ਕੈਨੇਡਾ ਵਾਲੇ ਖੁੱਲੇ ਹੁੰਦੇ ਨੇ ਉਦੋਂ ਨਾ, ਆਪਣੇ ਉਹਨਾਂ ਟਾਈਮਾਂ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੁੰਦੀ ਸੀ। ਤੇ ਮੈਂ ਜਦੋਂ ਆਹ ਖਾਨੀ ਆ ਨਾ, ਤੇ ਮੇਰੇ ਉਹ ਯਾਦ ਜ਼ਰੂਰ
ਯਾਦ ਆ ਜਾਂਦਾ।
ਜ਼ਰੂਰ ਯਾਦ ਆਉਂਦਾ ਵੀ ਵਿਚਾਰਾ ਮੈਨੂੰ ਟੌਫੀਆਂ ਦੇ ਕੇ ਗਿਆ ਸੀ ਤੇ ਕਿਸਮਤ ਮੇਰੀ ਤੁਹਾਡੇ ਨਾਲ ਲਿਖੀ ਸੀਗੀ।